ਪੰਜਾਬ ਵਿੱਚ ਨਸ਼ੇ ਨੂੰ ਜੜੋਂ ਖਤਮ ਕਰਨ ਲਈ ਲਗਾਤਾਰ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਚਲਾਏ ਜਾ ਰਹੇ ਹਨ, ਜਿਸ ਤਹਿਤ ਅੱਜ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਹੌਟਸਪੌਟ ਇਲਾਕਿਆਂ ਵਿੱਚ ਡੀਆਈਜੀ ਰੋਪੜ ਰੇਂਜ ਨੀਲਾਂਬਰੀ ਜਗਦਲੇ ਦੀ ਅਗਵਾਈ ਵਿੱਚ ਐਸਐਸਪੀ ਰਵਜੋਤ ਗਰੇਵਾਲ ਅਤੇ ਐਸਪੀ ਰਕੇਸ਼ ਯਾਦਵ ਦੀ ਨਿਗਰਾਨੀ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦੌਰਾਨ ਨਸ਼ਾ ਤਸਕਰੀ ਕਰਨ ਵਾਲੇ ਅਤੇ ਸ਼ੱਕੀ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਡੀਆਈਜੀ ਨੀਲਾਂਬਰੀ ਜਗਦਲੇ ਨੇ ਘਰ-ਘਰ ਜਾ ਕੇ ਲੋਕਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਦੇ ਹੋਏ ਸਹਿਯੋਗ ਦੀ ਅਪੀਲ ਕਰਦੇ ਹੋਏ ਕਿਹਾ ਕਿ ਜੇਕਰ ਉਹਨਾਂ ਦੇ ਆਸ-ਪਾਸ ਕੋਈ ਵਿਅਕਤੀ ਨਸ਼ਾ ਕਰਦਾ ਜਾਂ ਵੇਚਦਾ ਦਿਖਾਈ ਦੇਵੇ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਵੋ। ਸੂਚਨਾ ਦੇਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਡੀਆਈਜੀ ਰੋਪੜ ਰੇਂਜ ਨੀਲਾਂਬਰੀ ਜਗਦਲੇ ਨੇ ਕਿਹਾ ਕਿ ਅੱਜ ਮੰਡੀ ਗੋਬਿੰਦਗੜ੍ਹ ਦੇ ਸੰਤ ਨਗਰ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਇਸ ਦੌਰਾਨ ਜਿੱਥੇ ਪੰਜ ਸੌ ਦੇ ਕਰੀਬ ਨਸ਼ੀਲੇ ਕੈਪਸੂਲ ਬਰਾਮਦ ਹੋਏ ਹਨ, ਉੱਥੇ ਹੀ ਹੈਰੋਇਨ ਅਤੇ ਹੋਰ ਨਸ਼ੀਲੇ ਪਦਾਰਥ ਸਮੇਤ ਸਵਾ ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਮੌਕੇ ਚਾਰ ਮਾਮਲੇ ਦਰਜ ਕੀਤੇ ਗਏ ਹਨ ਅਤੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਨੀਲੰਬਰੀ ਜਗਦਾਲੇ ਨੇ ਅੱਗੇ ਦੱਸਿਆ ਕਿ ਇਸ ਪੁਲਿਸ ਵੱਲੋਂ ਚਲਾਈ ਇਸ ਮੁਹਿੰਮ ਦੇ ਤਹਿਤ ਤਿੰਨ ਜ਼ਿਲ੍ਹਿਆਂ ਦੇ ਕਰੀਬ ਨਸ਼ੇ ਦੇ ਬੱਤੀ ਵੱਡੇ ਸਪਲਾਇਰ ਨੂੰ ਫੜਿਆ ਜਾ ਚੁੱਕਿਆ, ਜਿਨ੍ਹਾਂ ਦੀ ਕਰੀਬ ਸਤਾਈ ਕਰੋੜ ਦੀ ਪ੍ਰਾਪਰਟੀ ਦੀ ਫਰੀਜ਼ ਕੀਤੀ ਜਾ ਚੁੱਕੀ ਹੈ। ਉੱਥੇ ਹੀ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਵਿੱਦਿਅਕ ਅਦਾਰਿਆਂ ਅਤੇ ਯੂਨੀਵਰਸਿਟੀਆਂ ਵਿੱਚ ਖੇਡਾਂ ਦੇ ਨਾਲ-ਨਾਲ ਕਈ ਪ੍ਰੋਗਰਾਮ ਉਲੀਕੇ ਜਾ ਰਹੇ ਹਨ।
ਅੱਜ ਇੱਥੇ ਅ, ਤੁਸੀਂ ਅ, ਸਾਰੇ ਜਾਣਦੇ ਹੋ, ਮਾਨਯੋਗ ਸੀਐਮ ਪੰਜਾਬ ਦੇ ਨਿਸ਼- ਦਿਸ਼ਾ ਨਿਰਦੇਸ਼ਾਂ ਹੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਦੇ ਮੁਤਾਬਿਕ ਅਸੀਂ ਪੂਰੇ ਪੰਜਾਬ ਦੇ ਵਿੱਚ ਡਰੱਗਸ ਦੇ ਖਿਲਾਫ ਇਹ ਸਪੈਸ਼ਲ ਮੁਹਿੰਮ ਛੇੜੀ ਹੋਈ ਹੈ, ਜਿਹਦੇ ਮੁਤਾਬਿਕ ਅਸੀਂ ਡਰੱਗਸ ਦੇ ਕੋਹੜ ਨੂੰ ਪੰਜਾਬ ਚੋਂ ਜੜੋਂ ਖਤਮ ਕਰਨਾ ਹੈਗਾ। ਇਹ ਸਾਡਾ ਰਿਜ਼ੋਲਵ ਹੈ। ਉਸ ਰਿਜ਼ੋਲਵ ਦੇ ਤਹਿਤ ਅੱਜ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇਹ ਕਾਸੋ ਮੁਹਿੰਮ ਅਸੀਂ ਛੇੜੀ ਹੋਈ ਹੈ। ਜਿਹੜੇ ਡਰੱਗਸ ਦੇ ਹੌਟਸਪੌਟ ਹੈਗੇ, ਉਹਨਾਂ ਦੀ ਘੇਰਾਬੰਦੀ ਅੱਜ ਕੀਤੀ ਹੋਈ ਹੈ ਔਰ ਘੇਰਾਬੰਦੀ ਕਰਕੇ ਸੀਨੀਅਰ ਆਫੀਸਰ ਸਾਰੇ ਅ, ਇੱਥੇ ਫੀਲਡ ਦੇ ਵਿੱਚ ਉਤਰੇ ਹੋਏ ਹੈ ਔਰ ਜਿਹੜੇ ਹੌਟਸਪੌਟਸ ਹੈਗੇ, ਉਹਨਾਂ ਦੀ ਅੱਜ ਖਾਸ ਚੈਕਿੰਗ ਜੀਓਜ਼ ਦੇ ਅੰਡਰ ਟੀਮਸ ਲਗਾ ਕੇ ਆਪਾਂ ਕੀਤੀ ਹੋਈ ਹੈ। ਇੱਥੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅੰਡਰ ਇਹ ਜਿਹੜਾ ਮੰਡੀ ਗੋਬਿੰਦਗੜ੍ਹ ਏਰੀਆ ਹੈਗਾ, ਉੱਥੋਂ ਦੇ ਸੰਤ ਨਗਰ ਏਰੀਆ ਦੀ ਕੈਸੋ ਆਪਰੇਸ਼ਨ ਹੁਣ ਖਤਮ ਹੋਈ ਹੈ ਤੇ ਇਸ ਤੋਂ ਇਲਾਵਾ ਟੋਟਲ ਚਾਰ ਹੌਟਸਪੌਟਸ ਜਿਹੜੇ ਹੈਗੇ ਬੱਸੀ ਪਠਾਣਾ ਏਰੀਆ ਤੇ ਮੰਡੀ ਗੋਬਿੰਦ ਏਰੀਆ ਏਰੀਆ ਦੇ ਵਿੱਚ ਇੱਥੇ ਕੀਤੇ ਗਏ ਹੈ। ਉਹਦੇ ਵਿੱਚ ਚਾਰ ਐਫ ਆਈ ਆਰਸ ਅੱਜ ਦਰਜ ਹੋਈ ਹੈ, ਪੰਜ ਅਕਿਊਜ਼ਡ ਪਰਸਨਸ ਅਰੈਸਟ ਹੋਏ ਹੈ। ਇਹਦੇ ਵਿੱਚ ਪੰਜ ਸੌ ਤੋਂ ਵੱਧ ਨਸ਼ੀਲੀਆਂ ਗੋਲੀਆਂ, ਇੰਜੈਕਸ਼ਨਸ ਤੇ ਕੁਝ ਰਿਕਵਰੀ ਹੈਰੋਇਨ ਦੀ ਵੀ ਹੈਗੀ ਹੈ, ਪੰਦਰਾਂ ਗ੍ਰਾਮ ਹੈਰੋਇਨ ਤੇ ਸਵਾ ਲੱਖ ਰੁਪਏ ਦੀ ਡਰੱਗ ਮਨੀ ਦੀ ਵੀ ਰਿਕਵਰੀ ਹੋਈ ਹੈ ਅੱਜ।
ਅ, ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਮੁਹਿੰਮ ਸਾਡੀ ਪਿਛਲੇ ਪੰਜ ਦਿਨਾਂ ਤੋਂ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਤੇ ਅੱਗੇ ਵੀ ਲਗਾਤਾਰ ਚੱਲਦੀ ਰਹੂਗੀ ਜਦ ਤੱਕ ਇਹ ਨਸ਼ਿਆਂ ਦੀ ਜਿਹੜੀ ਅ, ਬਿਮਾਰੀ ਹੈਗੀ ਹੈ ਪੂਰੀ ਤਰੀਕੇ ਨਾਲ ਖਤਮ ਨਹੀਂ ਹੋ ਜਾਂਦੀ ਹੈ ਉਦੋਂ ਤੱਕ। ਇਸ ਤੋਂ ਇਲਾਵਾ ਅਸੀਂ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਡਰੱਗ ਸਪਲਾਈ ਕਰਦੇ ਆ, ਵੱਡੇ ਲੈਵਲ ਦੇ ਲੈਵਲ ਦੇ ਡਰੱਗ ਸਪਲਾਇਰ ਹੈਗੇ ਆ, ਉਹਨਾਂ ਦੀ ਪ੍ਰਾਪਰਟੀਆਂ ਵੀ ਜ਼ਬਤ ਕਰਵਾ ਚੁੱਕੇ ਹੈ ਤੇ ਕਰਵਾਵਾਂਗੇ, ਅੱਗੇ ਵੀ ਕਰਾਵਾਂਗੇ। ਪਿਛਲੇ ਦਸ ਸਾਲਾਂ ਦੇ ਵਿੱਚ ਰੋਪੜ ਰੇਂਜ ਦੇ ਵਿੱਚ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਆ, ਰੋਪੜ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ, ਇਹਦੇ ਵਿੱਚ ਅਸੀਂ ਟੋਟਲ ਬੱਤੀ ਡਰੱਗ ਸਮਗਲਰਸ ਜਿਹੜੇ ਕਮਰਸ਼ੀਅਲ ਲੈਵਲ ਤੇ, ਵੱਡੇ ਲੈਵਲ ਤੇ ਡਰੱਗ ਸਪਲਾਈ ਕਰ ਸ- ਕਰ ਚੁੱਕੇ ਕਰ ਰਹੇ ਸੀਗੇ, ਉਹਨਾਂ ਦੀ ਪ੍ਰਾਪਰਟੀ ਅਸੀਂ ਫਰੀਜ਼ ਜਾਂ ਜ਼ਬਤ ਕਰਵਾ ਚੁੱਕੇ ਹੈ ਔਰ ਉਹਦੀ ਵੈਲਿਊ ਜਿਹੜੀ ਹੈਗੀ ਹੈ ਉਹ ਕਰੀਬ ਕਰੀਬ ਸਤਾਈ ਕਰੋੜ ਰੁਪਏ ਦੀ ਹੈਗੀ ਹੈ। ਹਾਂ, ਤੁਸੀਂ ਬਹੁਤ ਵਧੀਆ ਸਵਾਲ ਚੁੱਕਿਆ ਹੈਗਾ। ਇਹ ਸਿਰਫ ਐਨਫੋਰਸਮੈਂਟ ਤੱਕ ਸਾਡੇ ਐਫਰਟਸ ਸੀਮਿਤ ਨਹੀਂ ਹੈਗੇ ਹੈ। ਐਨਫੋਰਸਮੈਂਟ ਦੇ ਨਾਲ ਨਾਲ ਹੀ ਅਸੀਂ ਅਵੇਅਰਨੈਸ ਦਾ ਕੈਂਪੇਨ ਵੀ ਸਟੇਟ ਲੈਵਲ ਤੇ ਸਾਡਾ ਚੱਲ ਰਿਹਾ ਹੈਗਾ ਤੇ ਇਹ ਕੈਂਪੇਨ ਸਾਡਾ ਇੱਕ ਮਹੀਨੇ ਤੱਕ ਅ, ਚੱਲਦਾ ਰਹੂਗਾ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਡੇਲੀ ਕੋਈ ਨਾ ਕੋਈ ਪ੍ਰੋਗਰਾਮ, ਸਪੋਰਟਸ ਦੇ ਇਵੈਂਟਸ ਚੱਲਦੇ ਰਹਿਣਗੇ, ਜਿਹਦੇ ਨਾਲ ਸਾਡੀ ਸਟੇਟ ਦਾ ਜਿਹੜਾ ਯੁਵਾ ਵਰਗ ਹੈ, ਯੂਥ ਵਰਗ ਹੈ, ਉਹ ਇਹਦੇ ਨਾਲ ਜੁੜੂਗਾ ਤੇ ਅਸੀਂ ਯੁਵਾ ਵਰਗ ਨੂੰ ਅਪੀਲ ਕਰਦੇ ਹੈ ਕਿ ਉਹ ਸਾਡੇ ਨਾਲ ਜੁੜਨ। ਇਸ ਤੋਂ ਇਲਾਵਾ ਪੁਲਿਸ ਦੇ ਵਿੱਚ ਹਰ ਸਾਲ ਹੁਣ ਭਰਤੀਆਂ ਹੋ ਰਹੀ ਹੈ ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹੈ ਕਿ ਇਹ ਭਰਤੀਆਂ ਲਈ ਵੀ ਤਿਆਰੀਆਂ ਕਰਨ, ਖੇਡਾਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ।